ਸੰਧੀ ਕਰਾ ਦਿਆਂਗਾ।
ਜੇ ਸਿਆਣੇ ਤੁਮਰੇ ਢਿਗ ਥਿਰਵਤ।
ਤੇ ਜੇ ਸਿਆਣੇ ਤੁਮਰੇ ਢਿੱਗ ਥਿਰਵਤ, ਜਿਹੜੇ ਸਿਆਣੇ ਨੇ ਆਪ ਦੇ ਪਾਸ ਟਿਕ ਕਰਕੇ,
ਤਿਨ ਕੇ ਸਾਥ ਲੇਹੋ ਕਰ ਮਸਲਤ।
ਤੇ ਤਿੰਨਾਂ ਦੇ ਨਾਲ ਮਸਲਤ ਕਰਨਾ ਕਰੋ।
ਜਿਉ ਆਛੀ ਤੁਮ ਕੇ ਬਨ ਆਏ।
ਤੇ ਜਿਉ ਆਛੀ ਤੁਮ ਕੇ ਬਨ ਆਏ, ਜਿਵੇਂ ਆਪ ਨੂੰ ਭਲੀ ਬਣ ਆਉਂਦੀ ਹੈ ਉਹ ਕਰ ਲਓ। ਦੋਨੋਂ ਵਾਰਤਾ ਆਪ ਨੂੰ ਮੈਂ ਆਖ ਦਿੱਤੀਆਂ।
ਕਹਿ ਭੇਜੋ ਤਿਮ ਕਰਹਿ ਬਨਾਏ।
ਤੇ ਦੂਤ ਨੂੰ ਜੋ ਕਿਹਾ ਦੂਤ ਨੇ ਕਹਿ ਦਿੱਤਾ, ਦੋਨਾਂ ਵਿੱਚੋਂ ਜੰਗ ਲੜਨਾ ਜਾਂ ਬਾਦਸ਼ਾਹ ਦੀ ਅਧੀਨਤਾ ਕਬੂਲ ਕਰਨੀ, ਦੋਨਾਂ ਵਿੱਚੋਂ ਜੈਸਾ ਭਾਵੇ ਤੈਸਾ ਹੀ ਕਰ ਲਓ।
ਸੁਨਤ ਦੂਤ ਕੇ ਬਚ ਮੁਸਕਾਏ।
ਮੀਰੀ ਪੀਰੀ ਦੇ ਮਾਲਕ ਜਿਨ੍ਹਾਂ ਨੂੰ ਕੋਈ ਭੈ ਨਹੀਂ, ਡਰ ਨਹੀਂ, ਨਿਰਭਉ ਨਿਰਵੈਰ ਨੇ, ਕਿਉਂਕਿ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਨੇ। ਭੈ, ਡਰ, ਖੌਫ ਦੁਨਿਆਵੀ ਬੰਦਿਆਂ ਨੂੰ ਹੁੰਦਾ ਹੈ। ਜਿਹੜੇ ਖੁਦ ਪਰਮਾਤਮਾ ਨੇ, ਖੁਦ ਨਿਰੰਕਾਰ ਨੇ, ਕਿਸੇ ਦਾ ਭੈ ਰੱਖਣ ਵਾਲੇ ਨਹੀਂ, ਕਿਸੇ ਨੂੰ ਭੈ ਦੇਣ ਵਾਲੇ ਨਹੀਂ, ਕਿਸੇ ਨਾਲ ਵੈਰ ਕਰਨ ਵਾਲੇ ਨਹੀਂ, ਨਿਰਭਉ ਨਿਰਵੈਰ ਨੇ, ਅਕਾਲ ਮੂਰਤ ਨੇ। ਤੇ ਇਸ ਕਰਕੇ ਭਾਈ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਦੋਂ ਇਹਨਾਂ ਦੀ ਭੈੜੀ ਨੀਤ, ਭੈ ਦੇਣ ਵਾਲੇ, ਡਰਾਉਣ ਵਾਲੇ ਦੂਤ ਦੇ ਬੋਲ, ਇਹ ਜਿਹੜੇ ਮੁਗਲ ਖਾਨ ਦੇ ਕਹੇ ਹੋਏ ਬੋਲ ਇਸ ਦੂਤ ਦੇ ਪਾਸੋਂ ਸੁਣੇ ਨਾ, ਤੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮੰਦ ਮੰਦ ਮੁਸਕਰਾਏ ਨੇ ਤੇ ਕਹਿਣ ਲੱਗੇ,
ਸ਼੍ਰੀ ਹਰਿ ਗੋਬਿੰਦ ਚੰਦ ਸੁਹਾਏ।
ਮੁਸਕਰਾਉਣ ਦਾ ਭਾਵ ਹੈ ਕਿ ਭੈ ਰਹਿਤ, ਭੈ ਰਹਿਤ ਹੋ ਕੇ ਅੱਗੋਂ ਜਿਨ੍ਹਾਂ ਨੂੰ ਰੱਤੀ ਜਿੰਨਾ ਭੈ ਨਹੀਂ, ਉੱਤਰ ਦਿੱਤਾ।
ਸੁਨਹੁ ਦੂਤ ਅਬ ਬਾਕ ਹਮਾਰੇ।
ਤੇ ਕਹਿਣ ਲੱਗੇ, ਹੇ ਦੂਤ ਸੁਣੋ, ਇਹ ਮੇਰੀ ਵਾਰਤਾ ਸੁਣੋ।
ਮੁਗਲਸ ਖਾਨ ਬਤਾਵਹੁ ਸਾਰੇ।
ਇਹ ਇਸੇ ਵਿਧੀ ਦੇ ਨਾਲ ਜਾ ਕੇ ਨਾ ਆਪਣੇ ਸਰਦਾਰ ਮੁਗਲਸ ਖਾਨ ਨੂੰ ਉੱਤਰ ਦੇਵੀਂ।
ਲਾਖ ਰਜਤ ਪਣ ਕੀਮਤ ਜਾਹੀ।
ਤੇ 1 ਲੱਖ ਰੁਪਈਆ ਉਹਨਾਂ ਵੇਲਿਆਂ ਦੀ ਜਿਸ ਘੋੜੇ ਦੀ ਕੀਮਤ ਸੀ।
ਅਸ ਬਾਜੀ ਆਵਤ ਹਮ ਪਾਹੀ।
ਐਸਾ ਬਾਜੀ ਘੋੜਾ ਸਿੱਖ ਰੂਮ ਤੋਂ ਕਾਬਲ ਦਾ ਸਿੱਖ ਲੈ ਕੇ ਆ ਰਿਹਾ ਸੀ ਤੇ ਬਾਦਸ਼ਾਹ ਸ਼ਾਹਜਹਾਨ ਨੇ ਆਪਣੇ ਉਮਰਾਬਾਂ ਨੂੰ ਕਹਿ ਕੇ ਉਹ ਘੋੜਾ ਖੋਹ ਕੇ ਮੰਗਾ ਲਿਆ ਸੀ।
ਮੋਲ ਖਰਚ ਸਿੱਖ ਮਗ ਮਹਿ ਲਿਆਵਤ।
ਤੇ ਮੇਰਾ ਜਿਹੜੇ ਸਿੱਖ ਸੀ ਆਪਣੀ ਦਸਵੰਧ ਦੀ ਭੇਟਾ ਖਰਚ ਕੇ ਲੈ ਕੇ ਆ ਰਿਹਾ ਸੀ। ਉਸ ਸਿੱਖ ਨੂੰ ਬਹੁਤ ਤਾੜਨਾ ਕੀਤੀ, ਡਰਾਉਣ ਦੇ ਬੋਲ ਕਹੇ। ਸਿੱਖ ਨੇ ਬੜੀ ਦੁਹਾਈ ਪਾਈ ਕਿ ਇਹ ਘੋੜਾ ਭਾਈ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾ ਹੈ, ਇਹ ਗੁਰੂ ਨਾਨਕ ਦੇ ਘਰ ਤੇ ਭੇਟਾ ਲੈ ਕੇ ਚੱਲਿਆ ਹਾਂ। ਪਰ ਬਾਦਸ਼ਾਹ ਨੇ ਇੱਕ ਵੀ ਵਾਰਤਾ ਉਹਦੇ ਉਮਰਾਬਾਂ ਨੇ ਨਾ ਮੰਨੀ ਸੁਣੀ ਤੇ ਉਸ ਸਮੇਂ ਬਾਦਸ਼ਾਹ ਸ਼ਾਹਜਹਾਨ ਨੂੰ ਚੇਤੇ ਨਾ ਆਇਆ।
ਸੁਨਿਓ ਸ਼ਾਹੋ ਨੇ ਅਸ ਅਸ ਘਾਵਤ।
ਤੇ ਸੁਣਿਓ ਸ਼ਾਹ ਨੇ ਅਸ, ਇਹ ਅਸ ਇਹ ਆਵਤ, ਤੇ ਜਿਹੜਾ ਅਸ ਤੋਂ ਭਾਵ ਹੈ ਐਸਾ, ਦੂਸਰਾ ਅਸ ਤੇ ਸੱਸੇ ਦੇ ਪੈਰ ਵਿੱਚ ਔਂਕੜ ਲੱਗ ਗਈ ਹੈ। ਦੋਨੋਂ ਸੁਣਨ ਨੂੰ ਕਹਿਣ ਨੂੰ ਤਕਰੀਬਨ ਇੱਕੋ ਹੀ ਸ਼ਬਦ ਬਣ ਜਾਂਦੇ ਨੇ, ਬਸ ਇੱਕੋ ਅਰਥ ਹੈ। ਪਹਿਲਾ ਅਸ ਐਸਾ, ਦੂਸਰਾ ਅਸ ਹਲਕਾ ਜਿਹਾ ਕਹਿੰਦੇ ਔਂਕੜ ਲਾ ਕੇ ਆਪਾਂ ਤੇ ਦੁਲੈਂਕੜੇ ਅਸੂ ਹੋ ਜਾਂਦਾ ਹੈ। ਤੇ ਜਿਵੇਂ ਭਾਈ ਦੂਸਰੇ ਦਾ ਭਾਵ ਹੈ ਐਸਾ, ਜਿਹੜਾ ਘੋੜਾ ਸੁੰਦਰ ਭਾਵਨਾ ਦੇ ਨਾਲ ਭਰਿਆ ਸਿੱਖ ਲੈ ਕੇ ਆ ਰਿਹਾ ਸੀ, ਐਸੇ ਘੋੜੇ ਨੂੰ ਬਾਦਸ਼ਾਹ ਨੇ ਖੋਹ ਲਿਆ।
ਛੀਨ ਲੀਨ ਸਿੱਖ ਕਹਿ ਬਹੁ ਰਹਿਓ।
ਸਿੱਖ ਨੇ ਬਹੁਤਾ ਕਿਹਾ ਪਰ ਸਿੱਖ ਦੀ ਇੱਕ ਵੀ ਬੇਨਤੀ ਨਾ ਮੰਨੀ।
ਬਲ ਤੇ ਉਰ ਹੰਕਾਰਤ ਗਹਿਓ।
ਤੇ ਬਲ ਤੇ ਉਰ ਹੰਕਾਰਤ ਗਏ ਹੋ, ਬਲ ਛਲ ਕਰਕੇ ਹੰਕਾਰ ਦੇ ਭਰੇ ਨੇ, ਮਾਨ ਦੇ ਭਰੇ ਨੇ, ਖੋਹ ਲਿਆ।
ਗੁਰ ਪੀਰਨ ਕੋ ਤਰਾਸ ਨ ਕੀਨ।
ਗੁਰੂ ਪੀਰਾਂ ਦੀ ਕੋਈ ਡਰ ਭੈ ਤਰਾਸ ਨਾ ਮੰਨਿਆ।
ਮਨ ਭਾਵਤ ਕਰ ਤਤ ਛਿਨ ਲੀਨ।
ਮਨ ਭਾਵਤ ਕਰਕੇ ਤਤਛਿਨ ਜੋ ਆਇਆ ਸੋ ਲੈ ਲਿਆ।
ਸੋ ਕਾਜ਼ੀ ਤੇ ਹਮ ਪੁਨ ਲਇਓ।
ਸੋ ਕਾਜੀ ਤੇ ਹਮ ਪੁਨ ਲਿਓ, ਉਹ ਜਿਹੜਾ ਘੋੜਾ ਸੀ ਕਾਜੀ ਪਾਸੋਂ ਲੈ ਲਿਆ।
ਪ੍ਰਥਮ ਬਿਰਤਾਂਤ ਤੋਹੇ ਕਹਿ ਦਇਓ।
ਪ੍ਰਥਮ ਬਰਤਾਂਤ ਆਪ ਨੂੰ ਕਹਿ ਦਿੱਤਾ।
ਅਬ ਇਹ ਉਡਤ ਜਾਤ ਖਗ ਸਾਥ।
ਤੇ ਅਬ ਇਹ ਉਡਤ ਜਾਤ ਖੱਗ ਸਾਥ, ਇਹ ਜਿਹੜਾ ਬਾਜ ਹੈ ਨਾ, ਇਹ ਸੁਰਖਾਬ ਪੰਛੀ ਦੇ ਪਿੱਛੇ ਉੱਡਦਾ ਜਾ ਰਿਹਾ ਸੀ। ਅਸੀਂ ਦੇਖਿਆ ਨਹੀਂ ਕਿ ਆਪਣਾ ਬਾਜ ਛੱਡਿਆ ਪੰਛੀ ਸੁਰਖਾਬ ਦੇ ਸ਼ਿਕਾਰ ਲਈ। ਇਹ ਬਾਦਸ਼ਾਹ ਦੇ ਬਾਜ ਨੇ ਨਾ ਇਸ ਪੰਛੀ ਨੂੰ ਖਾਧਾ ਤੇ ਸਾਡੇ ਬਾਜ ਨੇ ਇਸ ਦਾ ਸ਼ਿਕਾਰ ਕਰ ਲਿਆ। ਦੋਨੋਂ ਬਾਜ ਇਕੱਠੇ ਸਾਡੇ ਪਾਸ ਆ ਗਏ, ਸਾਡੀ ਸ਼ਰਨ ਵਿੱਚ ਸਨਮੁਖ ਆ ਗਿਆ। ਉਹ ਬਾਜ ਨੂੰ ਅਸੀਂ ਰੱਖ ਲਿਆ, ਕਿਸੇ ਤੋਂ ਖੋਹਿਆ ਨਹੀਂ, ਕਿਸੇ ਤੋਂ ਮੰਗਿਆ ਨਹੀਂ, ਤੇ ਆਪਣੇ ਆਪ ਅਸੀਂ ਜਦੋਂ ਆ ਗਿਆ ਤੇ ਸਿੱਖ ਫੜ ਕੇ ਲੈ ਆਏ।
ਤੇ ਫੇਰ ਬਾਦਸ਼ਾਹ ਦਾ ਬਾਜ਼ ਸਾਨੂੰ ਕਿੰਜ ਨਿਸ਼ਚਾ ਹੋਏਗਾ, ਵਿਸ਼ਵਾਸ ਹੋਏਗਾ ਕਿ ਇਹ ਬਾਜ ਬਾਦਸ਼ਾਹ ਸ਼ਾਹਜਹਾਨ ਦਾ ਹੈ।
ਗਹਿਓ ਜਤਨ ਕਰ ਬਾਜ ਸੋ ਹਾਥ।
ਤੇ ਗਇਓ ਜਤਨ ਕਰ ਬਾਜ ਸੁਹਾਥ, ਤੇ ਅਸੀਂ ਸਿੱਖਾਂ ਨੇ ਇਹ ਬਾਜ ਨੂੰ ਯਤਨ ਦੇ ਨਾਲ ਫੜ ਲਿਆ।
ਇਸ ਕੋ ਪਿਤਾ ਅਦਾਇਬ ਰਾਖਤ।
ਤੇ ਇਸ ਕੋ ਪਿਤਾ, ਇਸ ਕੋ ਭਾਵ ਪਿਤਾ ਅਦਾਇਬ ਰਾਖ, ਬਾਦਸ਼ਾਹ ਸ਼ਾਹਜਹਾਨ ਦਾ ਪਿਤਾ ਜਹਾਂਗੀਰ, ਨੂਰਦੀਨ ਮੁਹੰਮਦ ਜਹਾਂਗੀਰ ਬਾਦਸ਼ਾਹ, ਇਹ ਬੜਾ ਅਦਬ ਰੱਖਦਾ ਸੀ।
ਉਤਮ ਵਸਤ ਦੇਤ ਅਬਿਲਾਖਤ।
ਤੇ ਉੱਤਮ ਬਸਤ ਦੇਖ ਅਬਿਲਾਖਤ, ਉੱਤਮ ਜਿਹੜੀਆਂ ਵਸਤੂਆਂ ਸਨ ਉਹ ਭਾਵ ਭੇਟਾ ਕਰਕੇ ਸ਼ਰਧਾ ਰੱਖਦਾ ਸੀ।
ਨਿਮਿਓ ਰਹਿਓ ਘਰ ਗੁਰੂ ਅਗਾਰੀ।
ਤੇ ਭੇਟਾ ਦਾ ਮਤਲਬ ਹੈ ਗੁਰੂ ਨਾਨਕ ਦੇ ਦਰ ਘਰ ਤੇ ਸਦਾ ਨਿਵਿਆ ਰਿਹਾ। ਗੁਰੂ ਨਾਨਕ ਦੇ ਦਰ ਘਰ ਦਾ ਭੈ ਮਨ ਵਿੱਚ ਰੱਖਣਾ ਕੀਤਾ।
ਡਰ ਖੁਦਾਏ ਕੋ ਹਿਰਦੇ ਮਝਾਰੀ।
ਖੁਦਾ ਦਾ ਡਰ ਹਿਰਦੇ ਵਿੱਚ ਖੌਫ ਸਦਾ ਰੱਖਿਆ। ਜਾਣਿਆ ਕਿ ਗੁਰੂ ਨਾਨਕ ਸਾਹਿਬ ਉਹ ਨਿਰੰਕਾਰ ਖੁਦਾ ਦਾ ਸਬਰੂਪ ਨੇ।
ਬਨੀ ਰਹੀ ਤਿਹ ਸਾਥ ਹਮਾਰੀ।
ਤੇ ਬਾਦਸ਼ਾਹ ਸ਼ਾਹਜਹਾਨ ਦੇ ਨਾਲ, ਇਹ ਜਹਾਂਗੀਰ ਦੇ ਨਾਲ ਬਣੀ ਰਹੀ, ਉਹ ਅਦਬ ਰੱਖਦਾ ਸੀ ਤੇ ਗੁਰੂ ਘਰ ਵੀ ਬਾਦਸ਼ਾਹ ਦਾ ਅਦਬ ਕਰਦਾ ਸੀ। ਸ਼ਾਹਜਹਾਨ ਹੁਣ ਅਦਬ ਸਤਿਕਾਰ ਨਹੀਂ ਰੱਖਦਾ ਤੇ ਗੁਰੂ ਘਰ ਇਹ ਤਾਂ ਨਿਮਾਣਿਆਂ ਦਾ ਮਾਣ ਹੈ, ਜਿਹੜਾ ਨੀਵਾਂ ਹੋ ਕੇ ਆਉਂਦਾ ਹੈ ਉਹਨੂੰ ਮਾਣ ਮਿਲਦਾ ਹੈ।
ਬਿਤਿਓ ਕਾਲ ਚਿਰ ਨਹੀਂ ਬਿਗਾਰੀ।
ਤੇ ਕਿੰਨਾ ਸਮਾਂ ਹੋ ਗਿਆ, ਅਸੀਂ ਤਾਂ ਕਦੇ ਵੀ ਜਾ ਕੇ ਬਾਦਸ਼ਾਹ ਦੇ ਰਾਜ ਭਾਗ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕੀਤੀ, ਕੋਈ ਵੀ ਵਿਗਾੜ ਨਹੀਂ ਪਾਇਆ।
ਇਹ ਖੁਦਾਏ ਕੋ ਜਾਣਹਿ ਨਾਹੀ।
ਇਹ ਜਿਹੜਾ ਸ਼ਾਹਜਹਾਨ ਹੈ ਇਸ ਨੂੰ ਖੁਦਾ ਦਾ ਕੋਈ ਡਰ ਨਹੀਂ, ਕਦੇ ਖੁਦਾ ਨੂੰ ਇਸਨੇ ਨਹੀਂ ਜਾਣਿਆ।
ਵੱਡੋ ਰਾਜ ਕੋ ਮਦ ਇਸ ਮਾਹੀ।
ਤੇ ਵੱਡੋ ਰਾਜ ਕੋ ਮਦ, ਇਸ ਸ਼ਾਹਜਹਾਨ ਨੂੰ ਨਾ ਆਪਣੇ ਰਾਜ ਭਾਗ ਦਾ ਨਸ਼ਾ ਹੈ।
ਨਹਿ ਮਿਲਾਪ ਹਮਰੋ ਬਨ ਆਵੈ।
ਤੇ ਇਸ ਕਰਕੇ ਇਹਨੂੰ ਆਪਣੇ ਰਾਜ ਭਾਗ ਦਾ, ਅਹੁਦੇ ਦਾ ਨਸ਼ਾ ਹੈ। ਇਹਦੇ ਨਾਲ ਸਾਡੀ ਕੋਈ ਵੀ ਇਸ ਨੇ ਮਨ ਵਿੱਚ ਭਾਉ ਅਦਬ ਨਹੀਂ, ਤੇ ਅਸੀਂ ਕਦੇ ਵੀ ਇਸ ਦੇ ਨਾਲ ਕੀ ਫੇਰ ਸਾਂਝ ਰੱਖਣੀ। ਜਿਹਾ ਵੇਖੈ ਤੇਹਾ ਵੇਖ ਜਾਣੋ।
ਦੇਹ ਜੇ ਬਾਜ਼ ਨਾ ਪਲਟਾ ਪਾਵੈ।
ਤੇ ਦੇਹ ਜੇ ਬਾਜ ਨਾ ਪਲਟਾ ਪਾਵੈ, ਜੇ ਬਾਜ ਨਹੀਂ ਦਿਆਂਗੇ ਤੇ ਹੋਰ ਭਾਰੀ ਫੌਜ ਚੜਾ ਕੇ ਭੇਜੇਗਾ।
ਜਾਂ ਤੇ ਹਮਰੋ ਜੰਗ ਕਰਾਰਾ।
ਤੇ ਇਹਦੇ ਕਰਕੇ ਸਾਡਾ ਜਿਹੜਾ ਕਰਾਰਾ ਜੰਗ ਹੋਇਆ ਹੈ।
ਮਾਰਹਿ ਤੁਰਕ ਹਰਹਿ ਹੰਕਾਰਾ।
ਤੇ ਅਸੀਂ ਤਾਂ ਜੰਗ ਲੜਨੇ ਨੇ ਜਿਸ ਕਾਰਜ ਵਾਸਤੇ ਆਏ, ਜੰਗ ਦੇ ਮੈਦਾਨ ਲੜ ਕੇ ਇਹਨਾਂ ਤੁਰਕਾਂ ਮਲੇਸ਼ਾਂ ਦੇ ਭਾਵ ਮੂੰਹ ਮੋੜ ਦੇਣੇ ਨੇ। ਇਹਨਾਂ ਦਾ ਰਾਜ ਭਾਗ ਸਾਰੇ ਦਾ ਸਾਰਾ ਹਿਰ ਲਵਾਂਗੇ।
ਪੁਰਖ ਅਕਾਲ ਪਰਮੇਸ਼ਰ ਜੋਏ।
ਜਿਹੜਾ ਅਕਾਲ ਪੁਰਖ ਪਰਮੇਸ਼ਰ ਹੈ,
ਸਭ ਅਵਨੀ ਕੋ ਮਾਲਕ ਸੋਏ।
ਜਿਹੜਾ ਸਾਰੀ ਧਰਤੀ ਦਾ ਮਾਲਕ ਹੈ,
ਤਿਸ ਕੇ ਕਰੇ ਇਸੀ ਮਹਿ ਰਹੈ।
ਤੇ ਉਸ ਦੇ ਕਰੇ ਵਿੱਚ ਜਿਹੜਾ ਜੋ ਕਰਦਾ ਉਹਦੇ ਹੁਕਮ ਵਿੱਚ ਸਦਾ ਰਹਿੰਦੇ ਹਾਂ।
ਭੋਗਹਿ ਖਾਨ ਪਾਨ ਸਭ ਲਹੈ।
ਤੇ ਜਿਵੇਂ ਅਕਾਲ ਪੁਰਖ ਜੀ ਇਹ ਕਿਰਪਾ ਕਰਦੇ ਨੇ, ਉਹਦੇ ਹੁਕਮ ਵਿੱਚ ਰਹਿ ਕਰਕੇ ਸੁੱਖ ਦੁੱਖ ਭੋਗਦੇ ਹਾਂ।
ਇਹ ਕਿਆ ਜੰਤ ਮਸ਼ਕ ਸਮ ਤਹਾਂ।
ਇਹ ਜਿਹੜੇ ਸਮੁੰਦਰ ਰੂਪ, ਜਿਵੇਂ ਸਮੁੰਦਰ ਹੈ ਨਾ, ਸਮੁੰਦਰ ਦੇ ਇੱਕ ਮੀਨ ਰੂਪੀ ਜੀਵ ਜੰਤ ਜਾਣੋ।
ਕੂਰੋ ਹੰਕਾ ਰਹੇ ਉਰ ਮਹਾ।
ਤੇ ਇੱਕ ਖੂਹ ਦਾ ਡੱਡੂ ਜਿਵੇਂ ਕੋਈ ਬਹੁਤਾ ਮਾਣ ਕਰੇ, ਐਸੀ ਇਹ ਸ਼ਾਹਜਹਾਨ ਦੀ ਬਾਤ ਹੈ।
ਇਹ ਸਮ ਬੀਤੇ ਕਈ ਕਰੋਰ।
ਤੇ ਜਿਨਕੇ ਰਥ ਮੇਰ ਦਰਾਰਨ ਕੇ ਸਤਸਾਗਰ ਹੈ ਅਬਲੋ ਜਗ ਮਾਹੀ। ਜਿਨ੍ਹਾਂ ਵੱਡੇ ਵੱਡੇ ਇਹ ਭਿਕਸ਼ੂ ਧਰੂ ਵਰਗੇ ਵੱਡੇ ਵੱਡੇ ਰਾਜੇ ਹੋਏ ਭਾਈ, ਵੱਡੇ ਵੱਡੇ ਕਹਿੰਦੇ ਕਹਾਉਂਦੇ ਰਾਜੇ ਹੋਏ, ਪ੍ਰਿਥੀਪਤ ਰਾਜੇ ਵਰਗੇ, ਜਿਨ੍ਹਾਂ ਦੇ ਰੱਥਾਂ ਦੇ ਪਹੀਆਂ ਦੇ ਨਾਲ ਵੱਡੇ ਵੱਡੇ ਸਮੁੰਦਰ ਬਣ ਗਏ ਨੇ, ਉਹ ਰਾਜੇ ਕਹਿੰਦੇ ਕਹਾਉਂਦੇ ਇਸ ਜਗਤ ਤੇ ਰਹੇ ਨਹੀਂ, ਜਿਨ੍ਹਾਂ ਨੂੰ ਆਪਣੇ ਰਾਜ ਭਾਗ ਤੇ ਬੜਾ ਅਭਿਮਾਨ ਸੀ।
ਗਿਣਤਿਓ ਜਿਨ ਕੇ ਪਾਏ ਨ ਔਰ।
ਤੇ ਜਿਨ੍ਹਾਂ ਦਾ ਕੋਈ ਵੀ ਪਾਰਾਵਾਰ ਨਹੀਂ ਸੀ।
ਸ੍ਰੀ ਨਾਨਕ ਦੀਨੋ ਇਨ ਰਾਜ।
ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਹਨਾਂ ਨੂੰ ਰਾਜ ਭਾਗ ਦਿੱਤਾ।
ਜਿਸ ਕਰ ਏਤੋ ਵਧਿਓ ਸਮਾਜ।
ਤੇ ਜਿਸ ਕਰ ਇਹ ਤੋਂ ਵਧਿਓ ਸਮਾਜ, ਜਿਹਦੇ ਕਰਕੇ ਇਹਨਾਂ ਸਮਾਜ ਆਦ ਰਾਜ ਭਾਗ ਵਧਿਆ ਹੈ।
ਗੁਰ ਘਰ ਸੋ ਜੇ ਅਵਗਿਆ ਕੈ ਹੈ।
ਤੇ ਗੁਰੂ ਘਰ ਦੇ ਨਾਲ ਜੇ ਅਵਗਿਆ ਕਰੇਗਾ,
ਸਨੇ ਸਨੇ ਸਭ ਛੀਨ ਸੋ ਲਹੈ।
ਤੇ ਸਨੇ ਸਨੇ ਸਾਰਾ ਰਾਜ ਭਾਗ ਜੇ ਗੁਰੂ ਘਰ ਦਾ ਅਦਮਨੀ ਅਵਗਿਆ ਕਰੇਗਾ ਤੇ ਸਾਰਾ ਕੁਝ ਇਸ ਦਾ ਜਾਂਦਾ ਰਹੇਗਾ।
ਨਿਜ ਸਿੱਖਨ ਕੋ ਸਹਿਤ ਸਮਾਜ।
ਨਿਜ ਸਿੱਖਣ ਕੋ ਸਹਿਤ ਸਮਾਜ, ਨਿਜ ਸਿੱਖਾਂ ਨੂੰ ਸਮਾਜ, ਇਹ ਆਪਣਾ ਰਾਜ ਭਾਗ, ਸਮਾਜ ਤੋਂ ਭਾਵ ਹੈ। ਇਹ ਜਿਹੜੇ ਸਿੱਖ ਸੇਵਕ ਨੇ, ਇਹਨਾਂ ਨੂੰ ਰਾਜ ਭਾਗ ਦੇਵਾਂਗੇ।
ਦਹਿ ਸਭ ਅਬਨੀ ਕੋ ਰਾਜ।
ਖਾਲਸਾ ਜਿਹੜਾ ਹੈ ਸਾਰੀ ਧਰਤੀ ਦਾ ਲੋਕ ਪਰਲੋਕ ਦਾ ਰਾਜਾ ਹੋਏਗਾ।
ਜਿਸ ਜਲ ਤੇ ਪੰਕਜ ਨਿਪਜੈ ਹੈ।
ਤੇ ਜਿਹਦੇ ਜਲ ਦੇ ਨਾਲ ਕੋਈ, ਜਿਸ ਜਲ ਤੋਂ ਕਮਲ ਫੁੱਲ ਪੈਦਾ ਹੁੰਦਾ ਹੈ,
ਤਿਸ ਬਿਹੀਨ ਹੋਏ ਜਰ ਬਰ ਜੈ ਹੈ।
ਪਾਣੀ ਤੋਂ ਬਗੈਰ ਉਹ ਕਮਲ ਫੁੱਲ, ਜੇ ਪਾਣੀ ਸੁੱਕ ਜਾਏ ਤੇ ਕਮਲ ਫੁੱਲ ਦੀ ਕੋਈ ਹੋਂਦ ਰਹਿ ਨਹੀਂ ਸਕਦੀ।
ਗੁਰ ਸੇਵਾ ਤੇ ਇਨ ਕੋ ਪ੍ਰਾਪਤ।
ਗੁਰੂ ਰੂਪੀ ਜਲ ਤੋਂ, ਗੁਰੂ ਰੂਪੀ ਸੇਵਾ ਤੋਂ ਸਭ ਕੁਝ ਮਿਲਿਆ ਹੈ।
ਸੋ ਨਹਿ ਰਹਿ ਪਰੈ ਇਨ ਆਪਤ।
ਤੇ ਉਹ ਸਭ ਕੁਝ ਇਹ ਹੁਣ ਅਭਿਮਾਨ ਕਰਦੇ ਨੇ। ਉਹ ਮੂਲ ਦਾਤਾ ਭੁੱਲ ਗਿਆ, ਦਾਤਾਂ ਦੇਣ ਵਾਲਾ, ਤੇ ਹੁਣ ਸਾਰਾ ਰਾਜ ਭਾਗ ਇਹ ਮਾਨ ਗਰੂਰ ਕਰਕੇ ਜਾਂਦਾ ਰਹੇਗਾ।
ਕਰ ਕੂਰੇ ਇਨ ਕੋ ਸਭ ਰੀਤ।
ਇਹਨਾਂ ਨੂੰ ਸਰਬ ਰੀਤੀਆਂ ਦੇ ਨਾਲ ਕੂੜੇ ਝੂਠੇ ਕਰਕੇ
ਰਾਜ ਪ੍ਰਤਾਪ ਜਾਏ ਸਭ ਬੀਤ।
ਇਹਨਾਂ ਦਾ ਰਾਜ ਪ੍ਰਤਾਪ ਨਾ ਸਭ ਵਿਧੀਆਂ ਦੇ ਨਾਲ ਬਤੀਤ ਹੁੰਦਾ ਜਾਏਗਾ।
ਸ਼ੋਰ ਬਾਤ ਕੀ ਬਾਤ ਚਲਾਵੋ।
ਤੇ ਸ਼ੋਰ ਬਾਜ ਕੀ ਬਾਤ ਚਲਾਵੋ, ਇੱਕ ਬਾਜ ਦੀ ਵਾਰਤਾ ਛੱਡ ਕਰਕੇ
ਜਾਏ ਸ਼ਾਹੋ ਆਪਣੇ ਸਮਝਾਵੋ।
ਤੇ ਜਾਏ ਸ਼ਾਹੋ ਆਪਣੇ ਸਮਝਾਵੋ, ਜਾ ਕਰਕੇ ਬਾਦਸ਼ਾਹ ਸ਼ਾਹਜਹਾਨ ਨੂੰ ਸਮਝਾਉਣਾ ਕਰੋ।
ਨਾਤਰ ਜਾਨ ਲੇਹੋ ਵਿੱਚ ਜੀ ਕੇ।
ਤੇ ਨਹੀਂ ਤਾਂ ਵਿੱਚ ਇਹ ਜੀ ਜੰਤਾਂ ਦੇ ਵਾਂਗ, ਜਿਵੇਂ ਪਾਣੀ ਵਿੱਚ ਜੀ ਜੰਤ ਹੁੰਦੇ ਨੇ, ਪਾਣੀ ਸੁੱਕ ਜਾਏ ਸਾਰੇ ਮਰ ਖੱਪ ਜਾਂਦੇ ਨੇ।
ਕਰ ਸੰਗਰਾਮ ਹਤਾਉ ਸਭਨੀ ਕੇ।
ਫਿਰ ਇਹਨਾਂ ਤੁਰਕਾਰੇ ਨਾਲ ਜੰਗ ਸੰਗਰਾਮ ਕਰਕੇ ਇਹਨਾਂ ਨੂੰ ਮਾਰ ਮੁਕਾਵਾਂਗੇ।
ਜਿਮ ਇਹ ਆਗੇ ਮਾਰੇ ਪਰੇ।
ਤੇ ਪਹਿਲਾਂ ਜਿਵੇਂ ਚੜ੍ਹ ਕੇ ਆਏ, ਪਹਿਲਾਂ ਮਾਰੇ ਗਏ, ਇਸ ਪ੍ਰਕਾਰ ਹੀ ਮੁਗਲ ਖਾਨ ਨੂੰ ਕਹਿ ਦੇ ਦੂਤ, ਇਹ ਤੇਰਾ ਵੀ ਅੰਤ ਕਰ ਦਿਆਂਗੇ।
ਜਿਸ ਕੇ ਜੋਰ ਸ਼ਾਹੋ ਮਦ ਭਰੇ।
ਤੇ ਜਿਸ ਕੇ ਜ਼ੋਰ, ਜਿਹਦੇ ਜ਼ੋਰ ਦੇ ਨਾਲ ਸ਼ਾਹ ਬਾਦਸ਼ਾਹ ਨੂੰ ਬੜਾ ਮਾਣ ਹੈ।
ਤਿਮਰ ਲਾਖੋਂ ਤੁਰਕਨ ਕੋ ਹਾਲ।
ਤੇ ਇੰਜ ਹੀ ਤੁਰਕਾਂ ਦਾ ਜਿਵੇਂ ਪਹਿਲਾਂ ਬਾਹਨੀ ਫੌਜ ਬਾਦਸ਼ਾਹ ਦੀ ਮਾਰੀ ਗਈ, ਜਿੰਨੀ ਵੀ ਫੌਜ ਚੜ੍ਹ ਕੇ ਆਏਗੀ ਸਾਰੀ ਦੀ ਸਾਰੀ ਨੂੰ ਮਾਰ ਮੁਕਾਵਾਂਗੇ।
ਮਾਰਉ ਕਰ ਕੈ ਜੰਗ ਕਰਾਲ।
ਭਾਰੀ ਕਰਾ ਵਿਕਰਾਲ ਜੰਗ ਕਰਕੇ ਜੰਗ ਦੇ ਮੈਦਾਨ ਵਿੱਚ ਜਿੰਨੀ ਵੀ ਫੌਜ ਚੜ੍ਹ ਵਲ ਕੇ ਆਏਗੀ ਮਾਰ ਮੁਕਾਵਾਂਗੇ।
ਕਾਇਰ ਹੋਏ ਸੋ ਡਰ ਪਹਿ ਭਾਖੇ।
ਤੇ ਭਾਗੇ ਜਿਹੜੇ ਕਾਇਰ ਹੋ ਕੇ ਨਾ ਭਾਵ ਇਹ ਭੱਜ ਜਾਣਗੇ।
ਹਮ ਤਉ ਸਦਾ ਜੁਧ ਅਬਿਲਾਖੇ।
ਤੇ ਅਸੀਂ ਤਾਂ ਸਦਾ ਹੀ ਜੁੱਧ ਜੰਗ ਦੀ ਅਭਿਲਾਖਾ ਲੈ ਕੇ ਜਾਤ ਗੋਤ ਸਿੰਘਣ ਕੀ ਦੰਗਾ ਦੰਗਾ ਹੀ ਇਨ ਗੁਰ ਤੇ ਮੰਗਾ।
ਚਿਰ ਕੇ ਰਹੇ ਪ੍ਰਤੀਖਤ ਧਾਮੋ।
ਤੇ ਅਸੀਂ ਤਾਂ ਇਸ ਸਮੇਂ ਨੂੰ ਘਰ ਵਿੱਚ ਬੈਠੇ ਬਹੁਤ ਸਮੇਂ ਤੋਂ ਉਡੀਕ ਰਹੇ ਸਾਂ।
ਅਬ ਇਹ ਮਚਿਓ ਮਹਾ ਸੰਗਰਾਮੋ।
ਤੇ ਹੁਣ ਭਾਰੀ ਇਹ ਜੰਗ ਸੰਗਰਾਮ ਮਚਿਆ ਹੈ।
ਬਹੁਤ ਅਨੀਕੋ ਕਹਾਂ ਬਤਾਵੈ।
ਤੇ ਬਹੁਤੀ ਫੌਜ ਬਾਰੇ ਕੀ ਮੁਗਲਸ ਖਾਨ ਬਾਦਸ਼ਾਹ ਦੀ ਫੌਜ ਦਾ ਡਰ ਭੈ ਦਿੰਦਾ ਹੈ।
ਕਾਸ਼ਟ ਬ੍ਰਿੰਦ ਬਿਲੰਦ ਬਨਾਵੈ।
ਤੇ ਅਸੀਂ ਲੱਕੜਾਂ ਦੇ ਵਾਂਗ ਬਣਾ ਕੇ ਨਾ ਤੇ ਇਹਨਾਂ ਨੂੰ ਸੁਆਹ ਅੱਗ ਰੂਪ ਹਾਂ। ਭਾਈ ਜਿੰਨੇ ਮਰਜ਼ੀ ਫੌਜ ਚੜ੍ਹ ਕੇ ਆ ਜਾਵੇ, ਜਿਵੇਂ ਜਿੰਨੀ ਮਰਜ਼ੀ ਲੱਕੜ ਬਾਲਣ ਹੋਵੇ ਨਾ, ਤੇ ਅੱਗ ਦੇ ਵਿੱਚ ਸਾਰੀ ਸੜ ਕੇ ਖਾਕ ਹੋ ਜਾਂਦੀ ਹੈ। ਇੰਜ ਹੀ ਖਾਲਸੇ ਦਾ ਅਕਾਲ ਪੁਰਖ ਦਾ ਤੇਜ ਪ੍ਰਤਾਪ ਪਾ ਕੇ ਇਹ ਲੱਖਾਂ ਫੌਜਾਂ ਬਾਦਸ਼ਾਹ ਦੀਆਂ, ਇਹਨਾਂ ਦਾ ਅੰਤ ਕਰ ਦਿਆਂਗੇ।
ਅਗਨ ਸਮਾਨ ਜਾਨ ਲਿਹੁ ਮੋਹੀ।
ਤੇ ਸਾਨੂੰ ਅਗਨ ਸਮਾਨ ਜਾਣੋ।
ਲਗੇ ਛਿਨਕ ਭਸਮੀ ਸਭ ਹੋਹੀ।
ਛਿਨਕ ਪਲ ਦੇ ਨਾਲ ਸਾਰੀ ਦੀ ਸਾਰੀ ਫੌਜ ਭਸਮ ਅੰਤ ਕਰ ਦਿਆਂਗੇ।
ਅਜਹੁ ਸਮਝ ਕਰ ਜਾਹੋ ਪਲਾਏ।
ਤੇ ਹਲੇ ਵੀ ਵੇਲਾ ਸਮਾਂ ਹੈ ਕਿ ਇਹ ਰਣ ਖੇਤ ਨੂੰ ਛੱਡ ਕੇ ਚਲੇ ਜਾਓ।
ਨਾਹਿ ਤਾ ਮਰਹੁ ਜੁਧ ਮਹਿ ਆਏ।
ਨਾਹਿ ਤਾਂ ਮਰਹੁ ਜੁਧ ਮਹਿ ਆਏ। ਸਮਾਂ ਜੇ ਆਪਣੇ ਪ੍ਰਾਣ ਚਾਹੁੰਦੇ ਹੋ ਤੇ ਇਸ ਜੰਗ ਦੇ ਮੈਦਾਨ ਨੂੰ ਛੱਡ ਕੇ ਲਾਹੌਰ ਚਲੇ ਜਾਓ।
ਲਬਪੁਰ ਲਗ ਕਾਟਤ ਹਮ ਜੈ ਹੈ।
ਤੇ ਲਬਪੁਰ ਲਗ ਕਾਟਤ ਹਮ ਜਹਿ, ਲਾਹੌਰ ਤੱਕ ਇਹਨਾਂ ਮੁਗਲਾਂ ਨੂੰ, ਇਹ ਮੁਗਲ ਖਾਨ ਦੀ ਫੌਜ ਨੂੰ ਵੱਢਦੇ ਮਾਰਦੇ ਜਾਵਾਂਗੇ। ਹਲੇ ਵੀ ਸਮਾਂ ਹੈ, ਜੇ ਆਪਣੇ ਪ੍ਰਾਣ ਚਾਹੁੰਦੇ ਹੋ ਤੇ ਚਲੇ ਜਾਓ।
ਸਮੁਖ ਭਏ ਨਹਿ ਬਾਚਨ ਪੈ ਹੈ।
ਸਨਮੁਖ ਭਏ ਨਾ ਬਾਚਨ ਪੈ ਹੈ, ਸਨਮੁਖ ਹੋ ਕੇ ਬਚ ਨਹੀਂ ਸਕੋਗੇ।
ਕੁਪੇ ਬੀਰ ਕਿਮ ਤਿਆਗੈ ਨਾਹੀ।
ਕੁਪੇ ਵੀਰ ਕਿਮ ਤਿਆਗੈ ਨਾਹੀ, ਕੁਪੇ ਵੀਰ ਜੇ ਗੁਰੂ ਕੇ ਸਿੰਘ ਵੀਰ ਰਸ ਦੇ ਵਿੱਚ ਆ ਕਰਕੇ ਕਦੇ ਵੀ ਛੱਡਣਗੇ ਨਹੀਂ, ਤੇਰੇ ਸਾਥੀਆਂ ਸੂਰਮਿਆਂ ਨੂੰ ਮਾਰ ਮੁਕਾਉਣਗੇ।
ਨਿਸ਼ਚੈ ਲਖੋ ਆਪਨ ਮਨ ਮਾਹੀ।
ਤੇ ਮਨ ਦੇ ਵਿੱਚ ਇਹ ਪੂਰਨ ਨਿਸ਼ਚਾ ਕਰ ਲਓ।
ਸੁਨ ਭੋ ਦੂਤ ਜਾਏ ਸਮਝਾਵੋ।
ਇਹ ਸੁਨ ਪੋ ਦੂਤ ਜਾਏ ਸਮਝਾਵੋ, ਹੇ ਦੂਤ ਜਾ ਕੇ ਸਮਝਾਉਣਾ ਕਰੋ।
ਕਿਉ ਨਾਹਕ ਨਿਜ ਪ੍ਰਾਨ ਗਵਾਵੋ।
ਕਿਉਂ ਨਾਹਕ ਬਿਨਾਂ ਗੱਲ ਤੋਂ ਪ੍ਰਾਣ ਗਵਾਉਂਦੇ ਹੋ?
ਕਹੋ ਸ਼ਾਹੋ ਸੋ ਪਲਟੇ ਬਾਜ।
ਕਹੋ ਸ਼ਾਹ ਸੋ ਪਲਟੇ ਬਾਜ, ਬਾਦਸ਼ਾਹ ਨੂੰ ਜਾ ਕੇ ਕਹਿ ਦਿਓ।
ਗੁਰ ਨੇ ਗਹਿਓ ਤੁਮਾਰੋ ਬਾਜ਼।
ਤੇ ਗੁਰੂ ਨੇ ਕਿਹਾ ਕਿ ਆਪ ਦਾ ਜਿਹੜਾ ਬਾਜ ਹੈ,
ਸਨੇ ਕੋਪ ਗੁਰ ਕੇ ਬਚ ਸੁਨੇ।
ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਵੀਰ ਰਸ ਦੇ ਨਿਰਭੈਤਾ ਵਾਲੇ ਬੋਲ ਜਦ ਦੂਤ ਨੇ ਸੁਣੇ ਨੇ,
ਤੂਸ਼ਣ ਦੂਤ ਭਇਓ ਨਹਿ ਭਨੇ।
ਫਿਰ ਅੱਗੋਂ ਦੂਤ ਕੁਝ ਨਾ ਬੋਲਿਆ, ਤੂਸ਼ਣ ਧਾਰ ਕੇ ਤੁਰ ਪਿਆ।
ਨਹੀਂ ਜੁਧ ਤੇ ਗੁਰੂ ਮਿਟੰਤਾ।
ਤੇ ਜਾਣਿਆ ਦੂਤ ਨੇ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਇਹ ਬਾਦਸ਼ਾਹ ਸ਼ਾਹਜਹਾਨ ਵਰਗੇ ਜੰਗ ਯੁੱਧ ਕਰਕੇ ਵੀ ਮਿਟਾ ਨਹੀਂ ਸਕਦੇ।
ਇਤੇ ਮਰੇ ਸਮਝਿਓ ਨਾ ਕਦੰਤਾ।
ਤੇ ਇਤਨੇ ਮਰੇ ਸਮਝਿਓ ਨਾ ਕਦੰਤਾ, ਇੰਨੀ ਸਿਪਾਹੀ ਫੌਜ ਮਰ ਗਏ। ਇਹ ਜਿਹੜੇ ਮੁਗਲ ਖਾਨ ਦੇ ਫੌਜ, ਫਿਰ ਵੀ ਗੁਰਾਂ ਨੂੰ ਭਾਈ ਗੁਰੂ ਕੇ ਸਿੰਘ ਵੀ ਸ਼ਹੀਦ ਹੋਏ, ਫਿਰ ਵੀ ਕੋਈ ਗੁਰੂ ਪਾਤਸ਼ਾਹ ਨਿਰਭੈ ਨੇ, ਜਿੰਨੀ ਮਰਜ਼ੀ ਫੌਜ ਚੜ੍ਹ ਕੇ ਆ ਜਾਵੇ ਕੋਈ ਡਰ ਨਹੀਂ।
ਗਮਨਿਓ ਜਿਸ ਥਲ ਮੁਗਲਸ ਖਾਨ।
ਜਿਸ ਥਾਂ ਮੁਗਲਸ ਖਾਨ ਚੜ੍ਹ ਕੇ ਗਿਆ,
ਸਕਲ ਹਕੀਕਤ ਕੀਨ ਬਖਾਨ।
ਭਾਵ ਜਿੱਥੇ ਮੁਗਲਸ ਖਾਨ ਦੂਰ ਲਾ ਕੇ ਡੇਰਾ ਲਾ ਕੇ ਬੈਠਾ ਸੀ, ਦੂਤ ਨੇ ਸਾਰੀ ਹਕੀਕਤ ਜੋ ਉੱਤਰ ਜੋ ਮੁਗਲਸ ਖਾਨ ਨੇ ਕਿਹਾ ਸੀ ਤੇ ਜੋ ਉੱਤਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦਿੱਤਾ ਸੀ, ਉਹ ਜਾ ਕੇ ਦੱਸ ਦਿੱਤਾ।
ਬਾਜ ਨਾ ਦੇਤ ਗੁਰੂ ਨਹਿ ਡਰੈ।
ਗੁਰੂ ਹਰਗੋਬਿੰਦ ਸਾਹਿਬ ਜੀ ਬਾਜ ਵੀ ਨਹੀਂ ਦੇ ਰਹੇ, ਨਾ ਤੇਰਾ ਕੋਈ ਡਰ ਭੈ। ਹੇ ਮੁਗਲਸ ਖਾਨ, ਜਿਹੜੇ ਬਾਦਸ਼ਾਹ ਦੀ ਫੌਜ ਦਾ ਡਰ ਕਹਿਣਾ ਹੈ, ਕਦੇ ਵੀ ਨਹੀਂ ਮੰਨਦੇ ਨੇ।
ਕਿਤੋ ਆਏ ਲਸ਼ਕਰ ਲਉ ਤਰੈ।
ਜਿੰਨਾ ਮਰਜ਼ੀ ਲਸ਼ਕਰ ਫੌਜ ਚੜ੍ਹ ਕੇ ਆ ਜਾਵੇ, ਸਤਿਗੁਰਾਂ ਨੂੰ ਕਿਸੇ ਦਾ ਖੌਫ ਨਹੀਂ।
ਵੱਡੋ ਹੌਸਲਾ ਜਿਨ ਕੇ ਜੰਗ।
ਜਿਨ੍ਹਾਂ ਦੇ ਮਨ ਵਿੱਚ ਜੰਗ ਦਾ ਵੱਡਾ ਹੌਸਲਾ ਹੈ।
ਮਾਰਨ ਮਰਨ ਬੀਰ ਰਸ ਸੰਗ।
ਮਾਰਨ ਮਰਨ ਬੀਰ ਰਸ ਸੰਗ, ਮਰਨਾ ਮਾਰਨਾ ਬੀਰ ਰਸ ਸਹਿਤ ਹੋ ਕੇ।
ਜਿਉ ਗੁਰ ਕਹੀ ਸੋ ਸਕਲ ਸੁਨਾਈ।
ਜੋ ਗੁਰਾਂ ਨੇ ਕਹੀ ਦੱਸ ਦਿੱਤੀ।
ਦਈ ਸ਼ਾਹੋ ਕੋ ਗੁਰ ਵਡਿਆਈ।
ਬਾਦਸ਼ਾਹ ਨੂੰ ਸਾਰੀ ਵਡਿਆਈ ਜਾ ਕੇ ਇਹ ਜਦੋਂ ਜੋ ਅਕਾਲ ਪੁਰਖ ਨੇ ਵਡਿਆਈ ਦਿੱਤੀ ਹੈ, ਤੇ ਜਦੋਂ ਸੋ ਜੋ ਜਹਾਂਗੀਰ ਵਰਗੇ ਮਾਨ ਵਡਿਆਈ ਦਿੰਦੇ ਸਨ, ਜੋ ਦੂਤ ਨੂੰ ਸਤਿਗੁਰਾਂ ਨੇ ਕਿਹਾ, ਸਾਰੀ ਕਹਾਣੀ ਵਾਰਤਾ ਕਹਿ ਦਿੱਤੀ।
ਕਰਹਿ ਅਵਗਿਆ ਲੈ ਹੈ ਛੀਨ।
ਜੇ ਗੁਰੂ ਨਾਨਕ ਦੇ ਦਰ ਘਰ ਦੀ ਅਵਗਿਆ ਕਰਨਗੇ, ਉਹਨਾਂ ਹੀ ਦੁੱਖ ਪਾਉਣਗੇ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ।
ਕਰਮਾ ਸੰਦੜਾ ਖੇਤ।
ਤੇ ਇਸੇ ਪ੍ਰਕਾਰ ਇਹ ਗੁਰੂ ਕੇ ਸਿੱਖ ਨੇ।
ਇਮ ਬੋਲਤ ਬਿਨ ਤਰਾਸ ਪ੍ਰਬੀਨ।
ਇਹ ਸਤਿਗੁਰਾਂ ਨੇ ਨਿਰਭੈ ਹੋ ਕੇ, ਤਰਾਸ ਰਹਿਤ ਹੋ ਕੇ ਬੋਲ ਆਖੇ।
ਮੁਗਲਸ ਖਾਨ ਸੁਨਿਓ ਉਰ ਡਰੈ।
ਮੁਗਲਸ ਖਾਨ ਸੁਣਿਓ ਉਰ ਡਰੈ, ਇਹ ਸੁਣ ਕੇ ਮੁਗਲਸ ਖਾਨ ਡਰ ਗਿਆ।
ਮੇਰੇ ਪ੍ਰਾਨ ਗੁਰੂ ਅਬ ਹਰੈ।
ਜਾਣਿਆ ਕਿ ਗੁਰੂ ਹਰਗੋਬਿੰਦ ਸਾਹਿਬ ਮੇਰੇ ਪ੍ਰਾਣਾਂ ਦਾ ਅੰਤ ਕਰ ਦੇਣਗੇ।
ਸੈਨਾ ਕੇ ਸਰਦਾਰ ਸੰਘਾਰੇ।
ਸੈਨਾ ਦੇ ਵੱਡੇ ਵੱਡੇ ਸਰਦਾਰ ਫੌਜੀ ਮਾਰ ਦਿੱਤੇ।
ਸਨਮੁਖ ਗਏ ਸਰਬ ਗੁਰ ਮਾਰੇ।
ਗੁਰਾਂ ਦੇ ਸਨਮੁਖ ਗਏ, ਮਾਰੇ ਗਏ।
ਤੀਰਨ ਕੀ ਤਾਰੀਫ ਭਟ ਕਰਤੇ।
ਤੀਰਾਂ ਦੀ ਤਾਰੀਫ ਭੱਟ ਯੋਧੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਰਦੇ ਨੇ।
ਛੂਟੇ ਏਕ ਅਨੇਕੈ ਮਰਤੇ।
ਅਨੇਕਾਂ ਹੀ ਸੂਰਮਿਆਂ ਨੂੰ ਤੀਰ ਗੋਲੀਆਂ ਨਾਲ ਮਰਦੇ ਮਾਰਦੇ ਦੇਖੇ ਨੇ ਕਿ ਗੁਰੂ ਹਰਗੋਬਿੰਦ ਸਾਹਿਬ ਨੇ ਐਸੇ ਤੀਰ ਮਾਰੇ, ਕੋਈ ਵੀ ਕਹਿੰਦਾ ਕਹਾਂਦਾ ਸੂਰਮਾ ਸਾਡਾ ਤਿੰਨਾਂ ਦੇ ਤੀਰਾਂ ਅੱਗੇ ਰੁਕ ਨਾ ਸਕਿਆ।
ਸੋ ਮੁਝ ਕੋ ਕਿਮ ਤਿਆਗਨ ਕਰੈ।
ਮੁਗਲ ਖਾਨ ਨੇ ਜਾਣਿਆ, ਕਹਿੰਦੇ ਕਹਾਂਦੇ ਗੁਰੂ ਕੇ ਸਿੱਖਾਂ ਨੇ ਸਾਡੇ ਸੂਰਮਿਆਂ ਨੂੰ ਮਾਰ ਦਿੱਤਾ, ਗੁਰੂ ਜੀ ਦੇ ਤੀਰ ਤਾਂ ਐਸੇ ਬਲ ਵਾਲੇ ਨੇ, ਮੈਨੂੰ ਕਦੇ ਵੀ ਜੰਗ ਦੇ ਮੈਦਾਨ ਵਿੱਚ ਨਹੀਂ ਛੱਡਣਗੇ।
ਦਲ ਸਰਦਾਰ ਜਾਨ ਕਰ ਹਰੈ।
ਤੇ ਸਰਦਾਰ ਜਾਣ ਕੇ ਦਲ ਦਾ ਫੌਜਦਾਰ ਜਾਣ ਕਰਕੇ ਮੈਨੂੰ ਮਾਰਨਗੇ।
ਬਿਨਾ ਲਰੇ ਤੇ ਜੇ ਹਟ ਜਾਵਾਂ।
ਤੇ ਮੁਗਲ ਖਾਨ ਵਿਚਾਰਨ ਲੱਗਿਆ, ਜੇ ਮੈਂ ਬਿਨਾਂ ਲੜਨ ਤੋਂ ਜੰਗ ਦੇ ਵਿੱਚ ਚੜ੍ਹ ਕੇ ਆ ਕੇ ਜਿੱਤ ਪਾਉਣੀ, ਮਰਨਾ ਜਾਂ ਮਾਰ ਜਾਣਾ, ਇਹ ਨੀਤ ਹੈ।
ਸ਼ਾਹੋ ਸੰਗ ਕਿਆ ਬਾਕ ਅਲਾਵਾ।
ਸ਼ਾਹਜਹਾਨ ਨੂੰ ਕੀ ਜਾ ਕੇ ਉੱਤਰ ਦਿਆਂਗਾ?
ਕਾਇਰ ਲਖਹਿ ਨਾ ਦੇ ਵਡਿਆਈ।
ਮੈਨੂੰ ਕਾਇਰ ਜਾਣ ਕੇ ਮਾਨ ਨਹੀਂ ਦੇਗਾ।
ਬਿਨ ਮਾਰੇ ਤਬ ਭੀ ਮਰ ਜਾਈ।
ਬਿਨਾਂ ਮਾਰੇ ਤੋਂ ਹੀ ਮਰ ਜਾਵਾਂਗਾ। ਮੇਰਾ ਸ਼ਸਤਰ ਹਥਿਆਰ ਰੱਖਣੇ, ਸੂਰਮਾ ਹੋਣਾ ਕੋਈ ਵੀ ਲਾਭਦਾਇਕ ਨਹੀਂ।
ਸਭ ਲਸ਼ਕਰ ਗੀਦੀ ਮੁਝ ਜਾਨਹਿ।
ਸਾਰਾ ਲਸ਼ਕਰ ਮੈਨੂੰ ਗੀਧੀ ਡਰਪੋਕ ਜਾਣੇਗਾ।
ਸਕਲ ਬੀਰ ਅਪਵਾਦ ਬਖਾਨਹਿ।
ਸਾਰੇ ਵੀਰ ਅਪਵਾਦ ਆਦ ਮੇਰਾ ਅਪਮਾਨ ਕਰਨਗੇ।
ਯਾ ਤੇ ਹੋਨੀ ਹੋਏ ਸੋ ਹੋਏ।
ਜਿਹਦੇ ਕਰਕੇ ਜੋ ਹੋਣੀ ਹੈ ਸੋ ਹੋਏਗੀ।
ਲਰਬੇ ਉਚਿਤ ਮੋਹਿ ਕਹੋ ਜੋਏ।
ਮੈਨੂੰ ਲੜਨਾ ਉਚਿਤ ਬਣ ਆਉਂਦਾ ਹੈ।
ਏਵ ਵਿਚਾਰਤ ਘਰੀ ਬਿਤਾਈ।
ਇੰਜ ਵਿਚਾਰਦਿਆਂ ਇੱਕ ਘੜੀ ਲੰਘ ਗਈ।
ਪੁਨ ਆਇਸ ਸਭ ਸਾਥ ਅਲਾਈ।
ਫਿਰ ਸਾਰਿਆਂ ਨੂੰ ਇਹ ਆਗਿਆ ਦਿੱਤੀ,
ਚੜ੍ਹੋ ਤੁਰੰਗ ਬਿਲਮ ਨਹਿ ਕੀਜਹਿ।
ਚੜੋ ਤੁਰੰਗ, ਬਿਨਾਂ ਇਹ ਦੇਰੀ ਤੋਂ ਫੌਜੀ ਜਿੰਨੇ ਸਿਪਾਹੀ ਬਚੇ ਉਹਨਾਂ ਨੂੰ ਕਿਹਾ ਕਿ ਬਿਨਾਂ ਦੇਰੀ ਤੋਂ ਚੜ੍ਹ ਕੇ ਚੱਲਣਾ ਕਰੋ।
ਸਭ ਧੌਸਨ ਚੋਬਨ ਹਨ ਦੀਜਹਿ।
ਸਾਰੇ ਧੌਂਸੇ ਨਗਾਰੇ ਚੋਰੀ ਤੋਰੀ ਚੋਰੀ ਚੋਭ ਮਾਰ ਕੇ ਅੱਗੇ ਵਧੋ।
ਗਹੋ ਕੇ ਮਾਰਹੁ ਗੁਰ ਕੋ ਜਬੈ।
ਗੁਰੂ ਹਰਗੋਬਿੰਦ ਸਾਹਿਬ ਨੂੰ ਮਾਰੋ ਜਾਂ ਫਿਰ ਫੜ ਲਓ।
ਆਪਣੋ ਜੀਵਨ ਜਾਨਹੁ ਤਬੈ।
ਉਹਦੇ ਵਿੱਚ ਤਾਂ ਹੀ ਸਾਡਾ ਜੀਵਨ ਹੈ।
ਨਾਹਿ ਤਾ ਇਤ ਤੇ ਜੇ ਬਚ ਜਾਏ।
ਨਹੀਂ ਤਾਂ ਜੇ ਜੰਗ ਦੇ ਮੈਦਾਨ ਵਿੱਚੋਂ ਬਚ ਗਏ,
ਸ਼ਾਹੋ ਜਹਾਂ ਤਿਹਠਾ ਮਰਵਾਏ।
ਬਾਦਸ਼ਾਹ ਸ਼ਾਹਜਹਾਨ ਮਰਵਾ ਦੇਗਾ।
ਇਹਾ ਮਰਨ ਦ્વੈ ਲੋਕ ਮਝਾਰੀ।
ਇੱਥੇ ਜੰਗ ਦੇ ਮੈਦਾਨ ਵਿੱਚ ਮਰਨਾ ਦੋਨਾਂ ਲੋਕਾਂ ਵਿੱਚ ਜਸ ਹੋਵੇਗਾ।
ਜਸ ਅਰ ਭਿਸਤ ਪਾਏ ਸੁਖ ਭਾਰੀ।
ਤੇ ਦੋਨਾਂ ਦਿਸ਼ਾਂ ਦੇ ਸੂਰਮੇ ਜਦ ਆਪਣੇ ਹਿੱਤ ਲਈ ਮਰਦੇ ਨੇ, ਆਪਣੇ ਇਹ ਭਾਈ ਰਾਜੇ ਲਈ ਜੰਗ ਦੇ ਮੈਦਾਨ ਵਿੱਚ ਮਰਦੇ ਨੇ, ਉਹ ਭਿਸਤ ਲੋਕ ਦੇ ਵਾਸੀ ਹੁੰਦੇ ਨੇ।
ਲਵਪੁਰ ਜਾਏ ਮਰਨ ਦੁਖਦਾਨੀ।
ਲਾਹੌਰ ਜਾ ਕੇ ਮਰਨਾ ਬੜਾ ਦੁਖਦਾਇਕ ਹੈ।
ਦੋਜ਼ਖ ਪਰ ਨਿੰਦ ਜਗ ਠਾਨੀ।
ਪਰਾਈ ਨਿੰਦਿਆ ਹੋਏਗੀ, ਦੋਜ਼ਖ ਵਿੱਚ ਪੈ ਕੇ ਦੁੱਖ ਪਾਵਾਂਗੇ।
ਇਮ ਕਹਿ ਸਭਹਿਨ ਭਾ ਸਾਵਧਾਨ।
ਇਹ ਕਹਿ ਕੇ ਸਾਰਿਆਂ ਨੂੰ ਸਾਵਧਾਨ ਕਰਿਆ।
ਸ਼ਸਤਰ ਲਗਾਏ ਮੰਗਾਏ ਕਿਕਾਨ।
ਤੇ ਘੋੜੇ ਮੰਗਾ ਲਏ, ਸ਼ਸਤਰ ਵਸਤਰ, ਜਿੰਨੀ ਬਾਕੀ ਬਚੀ ਫੌਜ ਹੈ ਉਹ ਲੈ ਲਈ।
ਦੇਖ ਰਹਿਓ ਸਰਦਾਰ ਨਾ ਨੇਰੇ।
ਦੇਖਿਆ ਕੋਈ ਸਰਦਾਰ ਨੇੜੇ ਨਹੀਂ, ਜਿਹੜੇ ਫੌਜ ਦੇ ਸੈਨਾਪਤੀ ਸਾਰੇ ਮਾਰ ਦਿੱਤੇ।
ਜਿਸ ਕੋ ਆਗੈ ਰਣ ਹਿਤ ਪ੍ਰੇਰੇ।
ਜਿਹਨੂੰ ਅੱਗੇ ਰਣ ਵਾਸਤੇ ਪ੍ਰੇਰਣਾ ਕਰੇ।
ਮਰੇ ਸਰਬ ਹੀ ਉਰ ਬਿਸਮਾਇਓ।
ਤੇ ਸਾਰੇ ਮਰੇ ਜਾਣ ਕੇ ਬੜਾ ਹੈਰਾਨ ਹੋਇਆ।
ਗੁਰ ਕੇ ਸਮੁਖ ਆਪ ਹੀ ਧਾਇਓ।
ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਪ ਚੜ੍ਹ ਕੇ ਤੁਰ ਪਿਆ ਕਿ ਮੈਂ ਹੀ ਗੁਰੂ ਜੀ ਤੇ ਚੜ੍ਹ ਕੇ ਚੱਲਾਂ।
ਦੋਹਰਾ। ਬਹੁ ਧਉ ਸਨ ਧੁੰਕਾਰ ਕੋ ਸੁਨ ਸਿੱਖ ਆਏ ਦੌਰ। ਸ਼੍ਰੀ ਹਰਿ ਗੋਬਿੰਦ ਸੋ ਕਹਿਓ, ਸੁਨਹੁ ਗੁਰੂ ਸਿਰ ਮੌਰ। ਬਹੁ ਧਉ ਸਨ ਧੁੰਕਾਰ ਕੋ ਸੁਨ ਸਿੱਖ ਆਏ ਦੌਰ। ਸ਼੍ਰੀ ਹਰਿ ਗੋਬਿੰਦ ਸੋ ਕਹਿਓ, ਸੁਨਹੁ ਗੁਰੂ ਸਿਰ ਮੌਰ।
ਇਸ ਦੇ ਨਾਲ ਸਮੇਂ ਦੀ ਪ੍ਰਸੰਗ ਦੀ ਸਮਾਪਤੀ। ਆਉਣ ਵਾਲੀ ਵਿਚਾਰ ਕਥਾ ਕੱਲ੍ਹ ਦੇ ਸਮੇਂ ਵਿੱਚ, ਜਿਵੇਂ ਬਾਕੀ ਫੌਜ ਜਿਹੜੀ ਵੀ ਬਚੀ ਹੈ ਉਹਨੂੰ ਲੈ ਕੇ ਮੁਗਲ ਖਾਨ ਚੜ੍ਹ ਕੇ ਜਾਣਾ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਸੋਂ ਮਾਰਿਆ ਜਾਣਾ, ਇਹ ਪਹਿਲੀ ਜੰਗ 7000 ਫੌਜ ਸਾਰੀ ਦੀ ਸਾਰੀ ਮਰ ਖਪ ਗਈ। ਆਉਣ ਵਾਲੀ ਵਿਚਾਰ ਆਉਣ ਵਾਲੇ ਸਮੇਂ ਵਿੱਚ ਗੁਰੂ ਕੀ ਬਾਣੀ ਦੀ ਸਾਂਝ ਪਾਉਂਦਿਆਂ, ਗੁਰ ਇਤਿਹਾਸ ਦੀ ਵਿਚਾਰ ਕਰਦਿਆਂ ਹੋਇਆਂ ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ ਜੀ। ਅੱਗੇ ਵਾਸਤੇ ਦੇਹੋ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ, ਇਹ ਲੋਕ ਸੁਖੀ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰਦਾਸ ਜੀਉ ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ।